ਆ ਬਈ ਤੋਤ, ਆ ਬਈ ਤੋਤ।
ਜਦੋਂ ਗੈਂਦੀ ਬਣਦੀ ਹੁੰਦੀ ਆ, ਉਹ ਵੀ ਮੈਂ ਮੂੰਹ ਚ ਪਾ ਲੈਣਾ ਹੁੰਦਾ।
ਹਾਂ, ਯਾਦ ਲਾਲ ਦਿਲ ਬਾ ਠੀਕ ਆ।
ਲਾਲ ਦੇ ਵੀ ਭੇਜਣਾ।
ਕੀ ਮਿਰਚ ਕਿੰਨੀ?
ਹਾਂ, ਵਾਧੂ ਆ।
ਆ ਕੀ ਕਰਦਾ? ਆ ਕੀ ਕਰਦਾ ਆਜ਼ਾਦ? ਆ ਕੀ ਕਹਿੰਦਾ? ਲੈ ਆਜ਼ਾਦ ਜੀ।
ਮੇਰੀ ਮਾਂ ਕੀ ਛੱਡ।
ਸਤਿ ਸ੍ਰੀ ਅਕਾਲ, ਕੀ ਹਾਲ ਨੇ ਸਾਰਿਆਂ ਦੇ? ਤੇ ਅੱਜ ਹੈਗਾ Sunday, Sunday is fun day, ਤੇ ਅੱਜ ਆਪਾਂ ਕਰਨ ਲੱਗੇ ਆ ਫਨ ਬੱਚਿਆਂ ਦੇ ਨਾਲ। ਬੱਚਿਆਂ ਨੂੰ ਆਪਣੀ ਪਹਿਲੀ YouTube ਦੀ ਕਮਾਈ ਦੇ ਵਿੱਚੋਂ ਪਾਰਟੀ ਕਰਨ ਲੱਗੇ ਆ। ਤੇ ਆਪਣਾ ਸਮਾਨ ਆ ਗਿਆ ਏ, ਤੇ ਤੁਹਾਨੂੰ ਮਿਲਾਉਣੇ ਆ ਸਾਰਿਆਂ ਦੇ ਨਾਲ। ਆਪਾਂ ਲੈ ਲਈ ਕੋਕ ਬੀਬੀ ਤੋਂ।
ओ इसके पापा देंगे पैसे इसके, ठीक।
ਲਓ ਵੀ, ਆਪਣੀ ਸਾਰੀ ਪਾਰਟੀ ਆ ਗਈ ਆ। ਹੁਣ ਤੁਹਾਨੂੰ ਪਹਿਲਾਂ ਸਾਰਿਆਂ ਨਾਲ ਮਿਲਾ ਦਈਏ। ਇਹ ਆਪਣੀ, ਦੱਸ ਵੀ ਨਾਂ ਦੱਸ ਦੇ।
ਗੋਮਾਪ੍ਰੀਤ ਕੌਰ।
ਨਾ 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 ਬਈ ਨਾ, ਸਿੱਧਾ ਨਾ। ਕੀ ਨਾਂ ਪੁੱਤ ਦੱਸ?
ਸਿਮਰਨਜੀਤ ਕੌਰ।
ਸਿਮਰਨਜੀਤ ਕੌਰ। ਹਾਂ, ਇਹ ਆਪਣੀ ਸਿਮਰਨਜੀਤ। ਹਾਂ ਬਈ,
ਦੱਸਣਾ।
ਨਾਂ ਭੁੱਲ ਗਈ?
ਪੀਤ।
ਪੀਤ। ਇਹ ਆ ਪ੍ਰੀਤ। ਇਹ ਆਪਣਾ ਕਾਲੀ ਕਾਲੀ, ਪੂਰਾ ਨਾਂ ਕੀ ਆ ਤੇਰਾ?
ਕਿਰਨਦੀਪ ਸਿੰਘ।
ਹਾਂ, ਆਜ਼ਾਦ।
ਕਿਰਨ।
ਆਜ਼ਾਦ ਨਾਂ ਦੱਸ ਦੇ ਪੁੱਤ।
ਕਿਰਨਪ੍ਰੀਤ ਸਿੰਘ ਮੋਗੇ ਵਾਲੀ,
ਯਾਦ ਸਿੰਘ।
ਹਾਂ ਹਾਂ ਬਈ, ਜੱਗੀ,
ਮੋਗੇ ਵਾਲੀ ਪਿੰਕੀ ਭੈਣ।
ਜੱਗੀ ਸਿੰਘ।
ਈਜੀ ਸੈ ਜੀ ਸਿੰਘ।
ਜੱਗੀ ਸਿੰਘ। ਪੱਕਾ ਨਾਂ ਕੀ ਆ?
ਕਰਨੀ ਮੋਗੇ ਵਾਲੀ, ਮੋਗੇ ਵਾਲੀ।
ਜੀ।
ਜਾ ਯਾਰ, ਆਪਦਾ ਨਾਂ ਹੀ ਭੁੱਲ ਗਿਆ ਤੂੰ।
ਜਗਜੀਤ ਸਿੰਘ।
ਜਗਜੀਤ, ਠੀਕ ਆ। ਇਧਰ ਆਪਣਾ ਰਣਜੀਤ ਸਿੰਘ।
ਰਣਜੀਤ ਸਿੰਘ।
ਚੱਲ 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 ਚੱਲ।
ਗੋਪੀ ਸਿੰਘ, ਗੋਪੀ ਸਿੰਘ, ਗੋਪੀ।
ਹੈ ਗੁਰਪ੍ਰੀਤ ਸਿੰਘ, ਫਤਿਹ ਸਿੰਘ, ਅਰਸ਼ਪ੍ਰੀਤ।
ਫਤਿਹ ਸਿੰਘ। ਅਸਬਿਦ।
ਅਨੀ।
ਹਾਂ ਬਈ,
ਸਿੰਘ।
ਨਾਮ?
ਸਿੰਘ।
ਹਰਕੀਰਤ ਸਿੰਘ। ਠੀਕ ਆ, ਠੀਕ ਆ ਵੀ।
ਸੁਖਦੀਪ ਸਿੰਘ।
ਇਹ ਆਪਣੀ ਪਾਰਟੀ ਆ ਸਾਰੀ, ਬੱਚਾ ਪਾਰਟੀ। ਅੱਜ ਇਹਨਾਂ ਨਾਲ ਆਪਾਂ ਕਰਦੇ ਆ ਪਾਰਟੀ ਕੋਕ ਤੇ ਬਰਗਰ ਦੀ।
ਉਹ ਮੋਗੇ ਵਾਲੀ ਪਿੰਕੀ।
ਠੀਕ ਆ ਜੀ।
ਉਹ ਤਾਂ ਬੈਠਾ,
ਤੇ ਇਹ ਮੈਂ ਤੁਹਾਨੂੰ ਇੱਕ ਵਾਰੀ ਦੁਬਾਰੇ ਦੱਸ ਦੇਣਾ ਚਾਹੁੰਦਾ, ਇਹ ਬੈਠਾ ਫਤਿਹ ਸਿੰਘ।
ਉਹ ਤਾਂ ਬੈਠਾ ਆਪਣਾ।
ਤੇ ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਦੱਸ ਦੇਣਾ ਚਾਹੁੰਦਾ ਵੀ ਇਹ ਪਾਰਟੀ ਜਿਹੜੀ ਆ, ਇਹ ਬੱਚਿਆਂ ਨੂੰ ਤਾਂ ਕਰ ਰਹੇ ਆ ਆਪਾਂ ਆਪਣੀ YouTube ਦੀ ਪਹਿਲੀ ਕਮਾਈ ਆਈ ਕਰਕੇ। ਤੇ ਤੁਸੀਂ ਜਿਵੇਂ ਜਿਵੇਂ ਵੀਡੀਓ ਦੇਖਦੇ ਆ, ਇਹ ਵੀ ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਸਾਥ ਆ ਵਿੱਚ। ਇਹ ਵੀ ਮੇਰੀਆਂ ਵੀਡੀਓ ਦੇਖਦੇ ਆ, ਲਾਈਕ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਸਾਰੇ। ਤੇ ਬਹੁਤ ਬਹੁਤ thank you ਆ ਇਹਨਾਂ ਦਾ ਵੀ। ਤੇ ਹੁਣ ਆਪਾਂ ਇਹਨਾਂ ਨੂੰ ਛਕਾਉਣੇ ਆ ਪ੍ਰੋਗਰਾਮ, ਨਹੀਂ ਫਿਰ ਠੰਡਾ ਹੋ ਜੂ। ਲੈ ਵੀ ਮੇਰੇ ਨਾਲ ਸੁੱਖਾ ਹੈਲਪ ਕਰਾਊਗਾ ਹੁਣ, ਇਕੱਲੇ ਤੋਂ ਮੇਰੇ ਤੋਂ ਲੋਟ ਨਹੀਂ ਆਉਣਾ ਕੰਮ। ਇਹ ਆਪਣਾ ਸਮਾਨ ਪਿਆ ਪਿਆ ਕੋਕ ਤੇ ਆ ਪਿਆ ਬਰਗਰ। ਲੈ ਵੀ ਸੁੱਖੇ, ਕੋਕ ਚੱਕ ਲਾ ਖੰਡ ਤੂੰ।
ਆ ਜਾਓ, ਆ ਜਾਓ, ਆ ਜਾਓ ਹੁਣ, ਫਿਰ ਠੰਡਾ ਹੋ ਜਾਣਾ ਪ੍ਰੋਗਰਾਮ।
ਆ ਗਏ।
ਇਹਦਾ
ਮੇਰੇ ਤੋਂ ਦਾ ਤੋਂ।
ਮੇਜ਼।
ਮੇਜ਼ ਲੈ ਆਈਏ, ਮੇਜ਼ ਹੁਣ ਪੁੱਤ ਮੈਨੂੰ ਉੱਤੋਂ ਸਮਾਨ ਲਾਉਣਾ ਪਊਗਾ ਸਾਰਾ।
ਉਧਰ ਮੂਵੀ ਚੱਲੀ ਜਾਂਦੀ ਹੈ।
ਓਕੇ,
ਜਦੋਂ ਆਪਾਂ ਇੱਥੇ ਕਰਾਂਗੇ, ਜਦੋਂ ਵੀਡੀਓ ਉਹ ਮੂਵੀ ਚੱਲੀ ਜਾਂਦੀ।
ਲੈ ਬੁੱਗੀ।
ਕੋਕੋ।
ਹਾਂ, ਨਾਲ ਤੂੰ ਕੋਕ ਦੇਈ ਜਾ ਇਹਨਾਂ ਨੂੰ।
ਸੇਵਾਦਾਰ
ਭਾਈ ਇੱਥੇ ਥਾਂ ਤੇ।
ਲੈ ਪੁੱਤ।
ਇੱਥੇ ਖਾ ਕੇ ਆਣਾ,
ਹੈ ਆ ਫੜਾ ਪਈ।
ਹਾਂ, ਤਰੇ ਨਹੀਂ ਤੀਰੇ ਤਰੇ।
ਘਰੇ ਘਰੇ ਨਹੀਂ ਲੈ ਕੇ ਆਣਾ।
ਉਹ ਮੰਨੂ, ਮੰਨੂ ਕਿੱਥੇ ਆ?
ਆਲੂ ਬੁੰਗਾ ਤੂੰ ਵੀ ਬਣਾਈ ਜਾਣਾ, ਖੁੱਲੇ ਨਹੀਂ ਮਿਲਦਾ।
ਉਹ ਜੀ ਪਤਾ ਨਹੀਂ ਕਿੱਥੇ।
ਚਲ ਕੋਈ ਨਾ, ਬਾਅਦ ਚ ਲੈ।
ਰਾਮ
ਤਰੇ ਨਹੀਂ।
ਇੱਥੇ ਵੀ
ਲੈ ਵੀ,
ਲੱਪੜ ਤੇ
ਲੈ ਵੀ ਜੱਜੀ,
ਕੋ ਕਿ ਵੀਡੀਓ ਬਣਾ ਕੇ
ਦੋ ਤਾਂ ਬਈ ਜੀ, ਦੋ ਤੇ ਭਾਈ ਆ ਤਾਂ ਬਈ ਦੋ ਤੇ ਸਾਡਾ।
ਲੈ ਪੁੱਤ।
ਉਹ ਚਾਚੀ ਵੀਰੇ।
ਹੈ ਚਾਚੀ,
ਆਪਾਂ ਦੋਨੇ
ਆ ਬਈ ਦੋ ਤੇ, ਆ ਬਈ ਦੋ ਤੇ ਲਾਵਾ।
ਮੇਰੇ ਸੌਸ ਦੇਣ ਨੂੰ ਰਹਿਣ ਦੇ।
ਸੌਸ ਨਹੀਂ ਲੈਣੀ?
ਤੋ ਦੀ ਲਵਾ।
ਓਕੇ ਚਾਚੀ,
ਵੀਰੇ ਇਹ ਵੀ ਤਰੇ ਨਹੀਂ।
ਚੁੱਕ
ਇੱਥੇ ਰੱਖ ਲਾ।
ਹਾਂ, ਦੋ ਤਾਂ ਬਈ, ਦੋ ਤੇ।
ਇਧਰ ਬੁੱਗਿਆ
ਘਰੇ ਘਰੇ ਨਹੀਂ ਲਿਆਉਂਦੇ।
ਹਾਂ, ਬੰਦ ਸੀਗਾ।
ਲੈ ਪੁੱਤ।
ਕਦੇ ਤਾਂ ਲਿਆ।
ਮੈਂ ਤਾਂ ਉੱਤੇ।
ਲਓ ਜੀ।
ਬਈ ਸਵਾਲਾ ਬਰਗਰ ਆੜੀ।
ਹੋਰ ਪ੍ਰੀਤ ਰਹਿ ਗਈ, ਪ੍ਰੀਤ ਰਹਿ ਗਈ ਹਨਾ। ਪ੍ਰੀਤ, ਤੇਰਾ ਮਿਲ ਗਿਆ ਤੈਨੂੰ?
ਦੋ ਤਾਂ ਬਈ, ਦੋ ਤਾਂ।
ਇਹਨੂੰ ਖਾ ਲਾ ਫਿਰ ਪੁੱਤ।
ਆ ਬਗੜਾ ਬਈ।
ਕੋਕ ਬਾਈ ਦੀ ਵੀ ਵੀਡੀਓ ਬਣਾ ਦਿਓ, ਕੋਕ ਬਾਈ ਦੀ।
ਹਾਂ।
2 ਮਿੰਟ, 2 ਮਿੰਟ, ਇੱਧਰ ਨੂੰ ਕਰੀ ਕਾਲੀ ਵਾਲ ਨੂੰ। Yeah, brother, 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 you brother.
ਯਾਕੋ ਕਬਰਦਰ
ਆ ਚਾਚਾ ਘਰੇ ਜਾਈ ਜਾਂਦੀ ਸੀ ਮੈਂ ਘਰੇ।
ਧਿਆਨ ਨਾਲ ਖਾਇਓ ਚੰਗਾ, ਗਰਮ ਨਾ ਹੋਵੇ।
ਖਾਣਾ ਖਾਣਾ ਤੇ ਪੀਣਾ ਦੋ ਨਾ ਲੈ ਕੱਪੜੇ ਦੇ।
ਲੈ
ਤੇਰਾ ਕੋ ਕਰਨਾ।
ਆ ਲੈ ਲਓ, ਲੈ ਫੜ,
ਓਏ, ਇੱਥੇ ਬਹਿ ਕੇ ਖਾ।
ਕੋਕ ਕੋਕ ਆਏ।
ਉਹ ਘਰੇ ਘੁਰੇ ਨਹੀਂ ਲੈ ਕੇ ਆਣਾ।
ਹਾਂ, ਦੇਖੋ ਜੀ ਲੈਂਕਾ।
ਖਾ ਲਓ, ਖਾ ਲਓ, ਖਾ ਲਓ ਪੁੱਤ।
ਹੌਲੀ ਹੌਲੀ ਖਾਓ ਬਈ। ਓਏ ਯਾਰ ਨਾ।
ਉਰੇ ਆ ਅਰਸ਼ੂ, ਉਰੇ ਆ।
ਕੋਕ
ਇੱਥੇ ਹੀ ਖਾ ਕੇ ਆ।
ਇੱਥੇ ਵੀਡੀਓ ਬਣਾ ਲਓ ਪਹਿਲਾਂ ਪੁੱਤ, ਫੇਰ ਕਰ।
ਤੇਰਾ ਨਾਂ ਨਹੀਂ ਤੋ ਤਾਂ ਤੇਰਾ ਤੋਂ ਮੇਰੇ ਤੋਂ।
ਇੱਥੇ ਖਾ ਲਾ ਇਹਨਾਂ ਦੇ ਨਾਲ, ਸਾਰਿਆਂ ਨਾਲ।
ਸਹੀ ਗੱਲ ਆ, ਕੋਕ ਆ। ਕੋਕ ਆ ਸਾਰਿਆਂ ਕੋਲ ਇੱਥੇ।
ਮੈਂ ਕੋਕ ਮੈਂ ਪਤਾ ਮੈਂ ਨਹੀਂ ਨਹੀਂ
ਹੈ
ਜਿਵੇਂ ਕਿ
ਬੱਚਾ।
ਇਹ ਬੱਚਾ ਕਹਿੰਦਾ ਮੈਂ ਘਰੇ ਲਿਆ ਕੇ ਜਾਣਾ
ਮੇਰੇ
ਆ ਲਓ, ਕਿਹਨੂੰ ਚਾਹੀਦੇ ਪੁੱਤ?
ਨਹੀਂ।
ਆ ਲਓ
ਉਹਨੂੰ ਵੀ ਚਾਹੀਦਾ, ਉਹਨੂੰ ਵੀ ਦੇ ਲਿਆ।
ਬਸ।
काले है तो क्या हुआ, दिल वाले हैं।
ਕੋਕਾ ਦੂਜਾ ਬ੍ਰਦਰ।
ਓਕੇ ਆ।
ਬਾਉਲਾ।
ਲੈ ਵੀ ਹੁਣ ਤੁਸੀਂ ਆਪਦੇ ਕੱਢ ਲਓ।
ਚੱਕ ਵੀ ਗਲੀ।
ਹਾਂ ਬਈ।
ਆ ਲਓ ਫੜੋ।
ਉਹ ਕਾਲੀ ਹੋ ਗਏ। हम काले हैं तो क्या हुआ, दिल वाले हैं।
ਲੈ ਵੀ ਸੌਸ।
ਆ ਇਹ ਚੋਂ ਕੋਲਡ ਡਰਿੰਕ ਲੈ ਲਓ। ਕਿਵੇਂ ਘੈਂਟ ਆ?
ਪੂਰਾ ਬੰਬ। ਪੂਰਾ ਨੰਬਰ।
<laughs> ਨੰਬ
ਅੰਬ ਕੇ ਬੰਬ ਬਾਬਾ।
ਅਰਸ਼ੂ ਉਰੇ ਆ, ਇੱਥੇ ਬੈਠ।
ਇੱਧਰ ਆ ਕੇ ਖਾ ਕੇ ਜਾ।
ਇੱਥੇ ਕਾ ਗਿਆ ਬੋਗਲੇ।
ਖਾ, ਇੱਥੇ ਖਾ।
ਨਾ ਨਾ।
ਅਬੇ ਕੇ ਸਾਡੇ ਕੰਮ
ਕਾਲੀ ਬਚਾਈ ਦੇ ਹੋ ਜੂ ਕੰਮ।
ਗੰਦ ਨਾ ਪਾਏ ਓਏ ਆ ਕੇ ਮੈਂ ਘਰੇ ਖਾ ਲਵਾਂ।
ਝੱਟ।
ਆ ਕੋਕ ਧਿਆਨ ਨਾਲ ਖੋਲਿਓ, ਇਹ ਬਾਹਰ ਨਾ ਉਹ ਡੁੱਲ ਜੇ ਨਾ ਜਾਵੇ ਗੈਸ ਜੀ ਬਣ ਕੇ।
ਹਾਂਜੀ।
ਜਦੋਂ ਗੈਸ ਬੰਦ ਹੁੰਦੀ ਆ, ਉਦੋਂ ਮੈਂ ਮੂੰਹ ਤੋਂ ਉੱਠ ਪਾ ਲੈਂਦਾ ਹੁੰਦਾ।
ਹੈਂ?
ਜਦੋਂ ਗੈਸ ਦੀ ਬੰਦ ਹੁੰਦੀ ਆ, ਉਦੋਂ ਹੀ ਮੈਂ ਮੂੰਹ 'ਚ ਪਾ ਲੈਂਦਾ ਹੁੰਦਾ।
ਹਾਂ,
ਓਏ,
ਨੱਕ ਥਾਣੀ ਨਹੀਂ ਨਿਕਲਦਾ ਫਿਰ।
ਨਹੀਂ ਨਹੀਂ ਨਹੀਂ।
ਇਹ ਤਾਂ ਨੱਕ ਵੀ ਇਹ ਸੰਗ ਦੀ
ਆਹ ਤੇ ਟੁੱਲੂ
ਚਾਚਾ ਨੂੰ ਤੇ ਖਾਣਾ ਤਾਂ
ਜਾਂਦਾ।
ਟੁੱਲੂ
ਘਰੇ ਜਾ ਕੇ ਖਾਊ।
ਟੁੱਲੂ ਘਰੇ ਜਾ ਕੇ ਖਾਣਾ।
ਤਾਂ ਨਾ ਖਤਮ ਕਰ ਜਾਂਦਾ।
ਹਾਂ।
ਚੱਲ ਘਰੇ ਜਾ ਕੇ ਖਾ ਲਈ ਫਿਰ।
ਜਿਹੜੇ ਸਿੱਟੂ ਵਾਲਾ ਮੈਂ ਬਲੌਗ ਖਰਾਬ ਕਰੀ ਜਾਂਦਾ।
ਜਾਣਾ ਜਾ ਵੜਾ।
ਆ ਜੀ ਤਾਂ ਨਹੀਂ ਬਈ, ਸਹੀ ਗੱਲ ਆ।
ਦੇ ਮੈਂ ਬਈ।
ਅਰੇ ਰਾਤੀ ਫੇਰ
ਕੋਕ।
ਸਾਰੇ ਜਾਣੇ ਇੱਧਰ ਨੂੰ
ਚੱਕ ਉਧਰ ਬਰਗਰ ਆਵੇਂ ਕਾਲੇ।
ਉਧਰੋਂ ਬਣਾ ਲਈ ਵੀਡੀਓ ਨਾ ਮਾਮੇ ਹੋਏ।
ਖਾ ਲਓ, ਖਾ ਲਓ, ਖਾ ਲਓ ਪੁੱਤ।
ਨਹੀਂ।
ਤੇ ਇਹ ਕਰਨੀ ਤਾਂ ਆਪਾਂ ਪਹਿਲਾਂ ਸੀ ਪਾਰਟੀ, ਪਰ ਨਾ ਥੋੜਾ ਜਿਹਾ ਰੁਝੇਵੇਂ ਜੇ ਹੋਣ ਕਰਕੇ ਇੱਧਰ ਉੱਧਰ ਜਾਣਾ ਪੈ ਗਿਆ ਤੇ ਉਹਦੇ ਕਰਕੇ ਥੋੜਾ ਲੇਟ ਹੋ ਗਏ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਵੇਂ ਜਿਵੇਂ YouTube ਤੋਂ ਆਪਾਂ ਨੂੰ ਇਨਕਮ ਹੁੰਦੀ ਆ ਕੋਈ, ਜਿਵੇਂ ਅੱਗੇ ਹਨਾ ਕਿਸੇ ਚੀਜ਼ ਦੀ ਸੇਵਾ ਕਰਨ ਵਾਲੀ ਹੋਈ ਤੇ ਜਿਹੜੀ ਆਪਣੇ ਮਤਲਬ ਹਿਸਾਬ ਕਿਤਾਬ ਚ ਆਉਂਦਾ ਹੋਇਆ ਕੰਮ, ਤੇ ਆਪਾਂ ਉਸ ਹਿਸਾਬ ਨਾਲ ਕਰਿਆ ਕਰਾਂਗੇ। ਤੇ ਆਪਣੀ ਬੱਚਾ ਪਾਰਟੀ ਵੀ ਹੈਲਪ ਕਰਿਆ ਕਰੂਗੀ। ਅੱਗੇ ਅੱਗੇ ਆਪਾਂ ਥੋੜਾ ਜਿਹਾ ਹੋਰ ਕੰਮ ਸੋਚਿਆ ਹੋਇਆ ਏ, ਉਹ ਤੁਹਾਨੂੰ ਅਗਲੇ ਵਲੌਗ ਵਿੱਚ ਦਿਖਾਵਾਂਗੇ ਜਿਹੜਾ ਕਰਨਾ ਏ। ਤੇ ਉਹ ਹੋ ਸਕਦਾ ਵਲੌਗ ਥੋੜਾ ਜਿਹਾ ਲੇਟ ਹੋ ਜਾਵੇ, ਪਰ ਪਹਿਲਾਂ ਵੀ ਆ ਸਕਦਾ ਏ। ਤੇ ਉਹਦੇ ਵਿੱਚ ਫਿਰ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਕੀ ਸੋਚਿਆ ਏ। ਤੇ ਤੁਸੀਂ ਦੱਸਿਓ ਵੀ ਸਾਨੂੰ ਵਧੀਆ ਲੱਗਾ, ਤੇ ਸਾਰੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਾ ਤੁਹਾਨੂੰ।
ਬਈ ਫੋਲੋ ਸਾਨੂੰ, ਬਈ ਸਾਨੂੰ ਫੋਲੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਬਈ, ਸਾਨੂੰ
ਮੇਰੇ ਮੈਂ ਤੇ
ਲੈ ਵੀ ਹਾਂ, ਕਾਲੀ ਦੀ ਗੱਲ ਸੁਣ ਲਿਓ ਆਪਣੇ ਦੀ।
ਕਮੈਂਟ ਵੱਧ ਤੋਂ ਵੱਧ ਕਰੋ।
ਤੇ ਖੰਡ ਤੂੰ ਵੀ ਦੱਸ ਦੇ ਕੀ ਕਹਿਣਾ।
ਲਾਈਕ ਐਂਡ
ਫੋਲੋ
ਹਾਂ, ਫੋਲੋ।
ਸਬਸਕ੍ਰਾਈਬ ਕਰੋ ਬਾਈ ਕਹਿੰਦੇ ਕਹਿੰਦੇ ਤੇ।
YouTube ਤੇ, ਇੰਸਟਾਗ੍ਰਾਮ ਤੇ GS music follow
ਹਾਂ।
ਹਾਂ ਹਾਂ, thank you, thank you, thank you.
ਕਰੋ।
ਇਹ ਸਾਰੇ ਬਹੁਤ ਸਾਥ ਦਿੰਦੇ ਆ ਆਪਣਾ, ਇਹ ਆਪਣੇ ਜੁੰਡੀ ਵਾਲੇ ਆ।
ਵੀ ਭੇਜਣਾ।
ਲੈ ਵੀ ਆਜ਼ਾਦ ਦੀ ਗੱਲ ਸੁਣੋ। ਦੱਸ ਆਜ਼ਾਦ।
ਲਾਲ ਦੇ ਵੀ ਭੇਜਣਾ।
ਲਾਲ ਦਿਲ ਬਾ ਠੀਕ ਆ। ਲੈ ਵੀ ਉਹ ਕਹਿੰਦਾ ਮੇਰੇ ਪਟਕੇ ਵਰਗਾ ਦਿਲ ਭੇਜਣਾ ਤੁਸੀਂ ਸਾਰਿਆਂ ਨੇ। ਠੀਕ ਹੈ ਜੀ, ਹੁਣ ਜਵਾਕ ਗੁੱਸੇ ਨਹੀਂ ਕਰਨਾ। ਠੀਕ ਆ, ਚੱਕ ਦੇ ਪੁੱਤ। ਖੋਲ ਕੇ ਦਵਾਂ? ਹਾਂ, ਪੀਣਾ ਕਿ ਰੋਕ ਕੇ ਪੀਣਾ ਹੈ?
ਪੀਣਾ।
ਪੀਣਾ, ਰੁਕ ਜਾ, ਮੈਨੂੰ ਇਹਨੂੰ ਰੱਖਣ ਦੇ ਪਹਿਲਾਂ।
ਨਾ ਕੋ ਵੀ ਯਾਰ ਕਾਹਨੂੰ ਹਟਾਈ ਜਾਂਦਾ।
ਓ ਯਾਰ, ਨਹੀਂ ਲੈਂਦਾ।
ਚਾਚਾ।
ਮੈਂ ਨਹੀਂ ਲੈ ਲੈਂਦਾ।
ਲਿਆਓ ਜਿਹਨੇ ਜਿਹਨੇ। ਲੈ ਪੁੱਤ,
ਮੇਰੇ ਕੋਲ ਬਰਗਰ ਵਾਲਾ ਡਿੱਗਣ ਹੁੰਦਾ ਬਰਗਰ ਕੋ ਖੋਲ ਲੈ ਜਾ ਤੂੰ।
ਆਹ ਤੈਨੂੰ ਖੋਲਤਾ ਮੈਂ।
ਭਾਈ ਉੱਧਰ ਕੂਲਰ ਨੂੰ ਖੋਲ ਦੇ।
ਜੱਗੀ, ਮਿਰਚਾ ਕਿੰਨੀ
ਹਾਂ, ਵਾਧੂ ਆ। ਹਰੀ ਮਿਰਚ ਪਾਈ ਆ ਗਈ।
ਵਾਧੂ ਆ? ਹਾਏ,
ਪੀਸੀ ਮਿਰਚ ਪਾਈ ਆ ਗਈ ਪੀਸੀ।
ਕਾਲੀ ਆਲੂ ਪਰੌਂਠਾ ਦਿੱਤਾ।
ਤੈਨੂੰ ਚਿੱਟੀ ਮਿਰਚ ਪਾ ਕੇ ਦਈਏ? ਹਾਂ।
ਨਹੀਂ ਖਾਣਾ।
ਲਾਲ ਮਿਰਚ ਪਾ ਦੋ ਤਾਂ ਜਾਂ ਭੱਜ ਗਿਆ।
ਪੀਸੀ ਮਿਰਚ ਲੈ। ਅੱਛਾ, ਤੈਨੂੰ ਐ ਵੀ ਪਤਾ ਕਿਹੜੀ ਮਿਰਚ ਪਾਈ ਆ ਵਿੱਚ? ਭੈੜਾ ਜੱਗੀ, ਜੱਗੀ ਖੂਹ ਵਾਲਾ ਕਹਿੰਦੇ ਇਹਨੂੰ। ਕਿਉਂ ਖੂਹ ਵਾਲਿਆ?
ਹਾਂ।
ਸਿਰਾ ਲਾਤਾ ਪੂਰਾ।
ਪਾ ਲਓ।
ਕੀ ਚੀਜ਼?
ਪਤੰਦਰ ਕੋਕ ਚ ਸਬਜ਼ੀ ਪਾਈ ਜਾਂਦਾ।
ਬੰਦ ਗੋਭੀ।
ਕੌਣ
ਬੰਦ ਗੋਭੀ ਪਾਈ ਜਾਂਦਾ।
ਕੌਣ ਪਾਈ ਹੋਇਆ?
ਮੈਂ ਤੈਨੂੰ ਖਾ ਲੂ ਵੀ ਦਊਂਗਾ।
ਆ ਖਾ ਲੂ ਵੀ ਲਊਂਗਾ।
ਖਾ ਲੂ ਵੀ ਲਊਂਗਾ। ਇਹ ਖਾ ਲੂੰਗਾ।
ਇਹ ਤਾਂ ਖਾਈ ਦੀ ਹੁੰਦੀ ਆ। ਇਹ ਤਾਂ ਖਾਈ ਦੀ ਹੁੰਦੀ।
ਇਹ ਬੰਦਾ ਘੈਂਟ ਆ ਨਾ।
ਬੰਦਾ ਚੰਗਾ ਬਣਾਉਂਦਾ ਨੰਗਾ।
ਹੂੰ।
ਬੰਦਾ ਬਣਾਉਂਦਾ।
ਦੇਖ ਲਾ ਲੈ ਆਜ਼ਾਦ, ਆ ਕੀ ਕਹਿੰਦਾ ਲੈ ਆਜ਼ਾਦ।
ਆ ਤੂੰ ਕਹ ਕੱਚ ਤੇਰੀ ਮਾਂ ਕੀ ਛੱਡ ਆਈ ਨੀ ਓਏ। ਤੂੰ ਕਹ ਕੱਚ ਤੇਰੀ ਮਾਂ ਕੀ ਮੱਝ। ਓਏ ਆਈ ਨੀ ਓਏ, ਕੱਚ ਕੱਚ ਬੋਲ।
ਹਾਰੀ ਬਕਰਾ।
ਓਏ ਆਏ ਨੀ।
ਉਹ ਨਾ, ਉਹ ਨਾ।
ਇਹ ਕੱਚ।
ਓਏ ਆਏ ਨੀ, ਤੂੰ ਕੱਟ ਕੇ ਤੂੰ ਨੰਗਾ ਹੋ ਕੇ ਤੂੰ ਪਤਾ ਨੰਗਾ ਹੋ ਕੇ ਬਾਹਰੋਂ ਚੱਲਣਾ ਨੱਚ।
ਆ ਕੀ ਕਰਦਾ?
ਓਏ ਆ ਕੀ ਹੋ ਗਿਆ?
ਆ ਕੀ ਕਰਦਾ
ਇੱਧਰ ਵੀ ਹੋ ਗਿਆ ਮੇਰੇ ਕੰਮ।
ਉਹ ਜੀਤਾ ਇੰਜ ਕਰਨਾ।
ਓਏ? ਸੌਸ ਕਾਹਤੋਂ ਪਾਉਣਾ ਆਜ਼ਾਦ?
ਇਹਨੂੰ ਤਾਂ ਕਰਨਾ ਮੂੰਹ ਦੰਦਾਂ ਨਾਲ ਖੋਲ ਦੇ ਕੇ ਅੰਦਰ ਗੈਸ।
ਆਜ਼ਾਦ,
ਵੀਰੇ,
ਦੱਦਾ ਪੈ ਜਾਣਗੇ ਤੇ ਦੱਦਾ ਪੀਣ ਲਈ।
ਓਏ ਆ ਕੀ ਵੀਰੇ?
ਸੌਸ ਕਾਹਤੋਂ ਪਾ ਕੇ ਪੀਣਾ
ਮੈਂ ਤਾਂ ਪੀਊਂਗਾ।
ਵੀਰੇ, ਇੱਧਰ ਵੀ ਬਲੌਗ
ਹੈ?
ਮੈਜਿਕ ਆ ਇਹ ਵੀਰੇ, ਮੈਜਿਕ ਹੈ।
ਬਣਾਈ।
ਇਹ ਨਵਾਂ ਫਲੇਵਰ ਆ।
ਆ ਬੰਦੇ ਦੇ ਨੱਕ ਚੋਂ ਨਿਕਲਿਆ।
ਨਹੀਂ, ਸਪੈਰੀਮੈਂਟ ਆ ਨਵਾਂ ਸਪੈਰੀਮੈਂਟ।
ਆ ਬੰਦੇ ਦੇ ਨੱਕ ਚੋਂ ਨਿਕਲਿਆ। ਉਹ ਡਿੱਲੂ ਪਤਾ ਤੋਂ ਖਾਦਾ ਨਹੀਂ ਜਾਂਦਾ।
ਨਿਕਲਦੀ ਨਹੀਂ।
ਨਹੀਂ ਖਾਧਾ ਜਾਂਦਾ।
ਨਹੀਂ, ਉਹ ਤੂੰ ਆ ਤਾਂ ਖਾ।
ਦੇ ਦੇ ਗੁੰਗਾ ਗੁੰਗਾ ਤਿਆਰ ਹੀ ਜਾਂਦਾ ਹੁੰਦਾ ਰੇ ਚੀਜ਼ ਨੂੰ ਚਲਾ ਕੇ ਫੜਾ।
ਇਹਨੂੰ ਦੇ ਦੇ, ਨਹੀਂ ਖਾਦਾ ਜਾਂਦਾ ਤਾਂ।
ਉਹ ਬਾਹਰ ਮੰਨਣ ਨੂੰ ਦਊ।
ਉਹ ਚੀਜ਼ ਤੂੰ ਜਾ ਉਹਦਾ ਖਾ।
ਉਹ ਤੂੰ ਦੂਜਾ ਕੋਕ ਕਿੱਥੋਂ ਲੈ ਕੇ ਆਉਂਦਾ?
ਆਈ ਹੈ ਫਿਰ।
ਕੱਲ ਨੂੰ 8 ਵਜੇ ਬਲੌਗ ਪਊ ਸਾਡਾ।
ਕੱਲ ਨੂੰ ਪੈ ਜਾਣਾ ਫਿਰ।
ਨਹੀਂ, ਅੱਜ ਹੀ ਪਾ ਦੇਣਾ ਆਪਾਂ ਸ਼ਾਮ ਨੂੰ,
ਐ
ਸ਼ਾਮ ਨੂੰ ਪਾ ਦੇਣਾ ਆਪਾਂ।
ਸ਼ਾਮ ਨੂੰ 4 ਵਜੇ ਬਲੌਗ ਦੇਖਣ ਦੀ ਕਿਰਪਾਲਤਾ ਕਰੋ।
ਆ ਦੇਖੋ, ਪਾਉਣ ਲੱਗਿਆ ਜੀ ਅਸੀਂ ਹੁਣ ਜੀ।
ਨਹੀਂ, ਇਹ ਕਰਦੇ ਕੀ ਤੁਸੀਂ ਸੌਸ ਪਾ ਕੇ ਕੀ ਤੁਹਾਡਾ ਜਾ ਯਾਰ?
ਐਕਸਪੈਰੀਮੈਂਟ ਹੋ ਗਏ। ਇਹਨੇ ਦੂਜਾ ਹਲਦੀ
ਐਕਸਪੈਰੀਮੈਂਟ ਕਰਦੇ ਆ।
ਦੋ ਕੋਕ ਪੀ ਗਿਆ।
ਤੋਂ ਕਹਿੰਦੀ ਸੌਸ ਨਾ ਕਰ ਦੋ ਪੀਤੇ ਆ।
ਉਹਨੇ
ਟਰਾਈ ਨਾਓ।
ਹੋਏ।
ਲੈ ਲੈ ਕੋਕਾ ਕੋਲਾ।
ਚਲੋ ਠੀਕ ਆ ਜੀ, ਧੰਨਵਾਦ।
ਕਰਾ ਚੱਕੋ।
ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, subscribe
ਲਾਈਕ, ਸ਼ੇਅਰ, ਕਮੈਂਟ
like,
comment ਕਰਿਓ।
ਕਰ ਦਿਓ ਚੈਨਲ
ਕਰ
ਸ਼ੇਅਰ, ਕਮੈਂਟ
ਨੂੰ।
ਦਿਓ।
ਕਰਿਓ। ਬਾਏ।
ਮੈਨੂੰ ਕਹਿਣ ਦੀ ਲੋੜ ਨਹੀਂ, ਇਹਨਾਂ ਦੀ ਸੁਣੋ ਤੁਸੀਂ, ਮੈਨੂੰ ਅੱਜ ਕਹਿਣ ਦੀ ਲੋੜ ਨਹੀਂ।
ਅਗਲੇ ਬਲੌਗ 'ਚ ਫੇਰ ਦਿਖਾਵਾਂਗੇ ਤੁਹਾਨੂੰ।
ਚਲੋ ਵੀ ਤੁਸੀਂ ਦੱਸ ਦਿਓ ਹੁਣ ਕੀ ਕਰਨਾ।
ਜੇ ਦੂਜੀ ਕਮਾਈ ਆਈ ਫੇਰ ਪਾਰਟੀ ਕਰਾਂਗੇ
ਲਾਈਕ ਸਬਸਕ੍ਰਾਈਬ ਕਰ ਦਿਓ।
ਹੈਲੋ।
ਜੀ।
ਫੋਲੋ ਨਹੀਂ, ਬਲੌਗ।
ਮਿਲਦੇ ਆਪਾਂ ਅਗਲੇ ਵਲੌਗ ਤੇ।
ਬਾਏ।
Good bye.
ਦੇਖੋ ਜੀ।
ਓਕੇ ਜੀ, ਲਵ you all, ਰੱਬ ਰਾਖਾ।